ਨੇ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਉਹਨਾਂ ਵੱਲੋਂ ਵੀ ਪਿਆਰ ਆਇਆ, ਸਾਰਿਆਂ ਵੱਲੋਂ ਮਾਨ ਸਨਮਾਨ ਭੇਜਿਆ ਗਿਆ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ। ਸਰਦਾਰ ਤਰਸੇਮ ਸਿੰਘ ਜੀ ਕੋਟਲਾ ਸਾਹਿਬ, ਜ਼ਰੂਰਤ ਹੈ, ਸਮੇਂ ਦੀ ਮੰਗ ਹੈ। ਆਓ ਅਗਲਾ ਪ੍ਰੋਗਰਾਮ ਬਹੁਤ ਹੀ ਸਤਿਕਾਰਯੋਗ ਆ ਜਥੇਦਾਰ
ਬਹੁਤ ਬਹੁਤ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਬਜ਼ੁਰਗ ਟਕਸਾਲੀ ਅਕਾਲੀ ਜਥੇਦਾਰ ਸੁੱਚਾ ਸਿੰਘ ਜੀ ਛੋਟੇਪੁਰ ਸਾਹਿਬ, ਬਹੁਤ ਹੀ ਸਤਿਕਾਰਯੋਗ ਮਿੱਤਰਾਂ ਦੀ ਦੁਨੀਆ ਦੇ ਵਿੱਚ।
ਲੋਕਾਂ ਦੀ ਨਬਜ਼ ਪਛਾਣ ਕੇ ਇਹ ਸਿਫਾਰਿਸ਼ ਕੀਤੀ ਸੀ। ਸੋ ਇਸ ਕਰਕੇ ਇਹ ਤਾਂ ਉਹਨਾਂ ਨੂੰ ਆਪ ਹੀ ਪਤਾ ਹੋਣਾ ਚਾਹੀਦਾ। ਲੋਕਾਂ ਦੇ ਫਤਵੇ ਅੱਗੇ ਜਿੱਦ ਨਹੀਂ ਕਰਨੀ ਚਾਹੀਦੀ, ਲੋਕਾਂ ਦੇ ਫਤਵੇ ਨੂੰ ਇਨਕਾਰ ਨਹੀਂ ਕਰਨਾ ਚਾਹੀਦਾ। ਜੇ ਲੋਕਾਂ ਦੇ ਫਤਵੇ ਅੱਗੇ ਜਿੱਦ ਕੀਤੀ, ਜੇ ਲੋਕਾਂ ਦੇ ਫਤਵੇ ਨੂੰ ਸਵੀਕਾਰ ਨਹੀਂ ਕੀਤਾ, ਤਾਂ ਹੀ ਬਾਈ ਤੋਂ ਬਾਅਦ ਜਿਹੜੀਆਂ ਚੋਣਾਂ ਹੋਈਆਂ ਉਹਨਾਂ ਵਿੱਚ ਸਾਡਾ ਗ੍ਰਾਫ ਹੋਰ ਡਾਊਨ ਆਇਆ। ਨਾ ਬਾਈ ਚ ਬਣੀ ਸੀ ਝੁੰਦਾ ਕਮੇਟੀ, ਬਾਈ ਦੇ ਵਿੱਚ ਝੁੰਦਾ ਕਮੇਟੀ ਬਣੀ ਤੇ ਝੁੰਦਾ ਕਮੇਟੀ ਦੇ ਬਣਨ ਤੋਂ ਬਾਅਦ ਵੀ ਉਹ ਸਿਫਾਰਸ਼ਾਂ ਲਾਗੂ ਨਾ ਕੀਤੀਆਂ ਤੇ ਉਹ ਤੋਂ ਬਾਅਦ ਸਾਡਾ ਗ੍ਰਾਫ ਹੋਰ ਡਾਊਨ ਆ ਗਿਆ, ਅਠਾਰਾਂ ਤੋਂ ਬਾਰਾਂ ਪਰਸੈਂਟ ਤੇ ਚਲਿਆ ਗਿਆ। ਤੇ ਬਾਈ ਇਲੈਕਸ਼ਨਾਂ ਜਿਹੜੀਆਂ ਹੋਈਆਂ ਸੰਗਰੂਰ ਦੀ, ਉਹਦੇ ਚ ਹੋਰ ਡਾਊਨ, ਜਲੰਧਰ ਵਾਲੀ ਤਾਂ ਜਮੀ ਮਿੱਟੀ 'ਚ ਮਿਲਾ ਗਈ। ਸਵਾਲ ਸੁਖਬੀਰ ਸਿੰਘ ਬਾਦਲ ਦਾ ਜਾਂ ਕਿਸੇ ਵਿਅਕਤੀ ਪੰਥਕ ਵਿਚਾਰਾਂ ਨੂੰ ਪੰਥ ਦਾ ਸੋ ਹਰ ਹਰ ਪੰਥ ਦੀ ਪੰਥ ਹਿਤੈਸ਼ੀ ਨੂੰ ਕਿ ਸ਼੍ਰੋਮਣੀ ਅਕਾਲੀ ਦਲ ਵਿੱਚ ਆਈ ਗਿਰਾਵਟ ਨੂੰ ਕਿਵੇਂ ਦੂਰ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਸੰਸਥਾ, ਪੰਥ ਦੀ ਜਮਾਤ ਆ, ਉਹ ਕਿਸੇ ਇੱਕ ਵਿਅਕਤੀ ਦੀ, ਇੱਕ ਧੜੇ ਦੀ ਜਮਾਤ ਨਾ ਹੋਵੇ, ਸਮੁੱਚੇ ਪੰਥ ਦੀ ਜਮਾਤ ਬਣੇ। ਇਹ ਸਾਰੀ ਚਿੰਤਾ ਜੋ ਪੰਥਕ ਹਲਕਿਆਂ ਵਿੱਚ ਹੈ, ਉਹਨੂੰ ਸਾਹਮਣੇ ਲੈ ਕੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਲੜੀਆਂ ਜਾਣਗੀਆਂ। ਕਿਉਂਕਿ ਅੱਜ ਅਕਾਲੀ ਦਲ ਕਹਿ ਲਓ ਖੇਰੂ ਖੇਰੂ ਹੋਈ, ਪੰਥਕ ਸ਼ਕਤੀ ਵੰਡੀ ਹੋਈ ਆ। ਇਸੇ ਗੱਲ ਦਾ ਤਾਂ ਸਾਨੂੰ ਦੁੱਖ ਆ ਕਿ ਜਿਨ੍ਹਾਂ ਦੇ ਕੋਲ ਅਗਵਾਈ ਆ ਉਹਨਾਂ ਨੂੰ ਚਿੰਤਾ ਹੀ ਕੋਈ ਨਹੀਂ। ਅੱਜ ਸਾਡੀ ਜਿਹੜੀ ਖੇਰੂ ਖੇਰੂ ਹੋਈ ਸ਼ਕਤੀ ਆ, ਅੱਜ ਉਹਨੂੰ ਜੋੜਨ ਦੀ ਲੋੜ ਆ, ਉਹਨੂੰ ਇਕੱਠੇ ਕਰਨ ਦੀ ਲੋੜ ਆ। ਔਰ ਦੇਸ਼ ਔਰ ਦੁਨੀਆ ਦੇ ਵਿੱਚ ਜਿਹੜੀ ਧਾਕ ਦੀ ਹੁੰਦੀ ਸੀ, ਉਹ ਮੁੜ ਕੇ ਕਾਇਮ ਕਰਨ ਲਈ ਕੁਦਰਤੀ ਤੌਰ ਤੇ ਸਾਰੇ ਪੰਥ ਪ੍ਰਸਤਾਂ ਨੂੰ ਇਕੱਠਿਆ ਹੋਣ ਦੀ ਲੋੜ ਆ।